ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਇੱਕ ਵਾਰ ਫੇਰ NIA ਨੇ ਦਸਤਕ ਦਿੱਤੀ ਹੈ। NIA ਦੀ ਟੀਮ ਬਠਿੰਡਾ ਵਿਖੇ ਪਹੁੰਚੀ ਹੈ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਪਿੰਡ ਜੀਦਾ ਦੇ ਵਿੱਚ ਬੀਤੇ 9 ਸਤੰਬਰ 2025 ਨੂੰ ਬੰਬ ਬਲਾਸਟ ਹੋਇਆ ਸੀ, ਯਾਨੀ ਕਿ ਗੁਰਪ੍ਰੀਤ ਸਿੰਘ ਨਾਮ ਦਾ ਜਿਹੜਾ ਇੱਕ ਨੌਜਵਾਨ ਸੀ, ਉਹ ਕੈਮੀਕਲ ਬੰਬ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਉਸ ਮਾਮਲੇ ਦੇ ਵਿੱਚ ਹੁਣ NIA ਨੇ ਆਪਣੀ ਜਾਂਚ ਪ੍ਰਕਿਰਿਆ ਜਿਹੜੀ ਉਹ ਹੋਰ ਤੇਜ਼ ਕਰ ਦਿੱਤੀ ਹੈ। ਅੱਜ ਕਰੀਬ ਤੀਜੀ ਵਾਰ ਜਿਹੜੀ NIA ਦੀ ਟੀਮ ਬਠਿੰਡਾ ਦੇ ਪਿੰਡ ਜੀਦਾ ਵਿਖੇ ਪਹੁੰਚੀ ਹੈ, ਜਿੱਥੇ NIA ਦੇ ਵੱਲੋਂ ਜਾਂਚ ਹੈ ਜਿਹੜੀ ਉਹ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਦੋਂ NIA ਨੇ ਜਾਂਚ ਸ਼ੁਰੂ ਕੀਤੀ, ਨਾਲ ਜਿਹੜੀ Punjab ਪੁਲਿਸ ਸੀ ਔਰ ਹੋਰ ਵੀ ਵੱਖ-ਵੱਖ ਜਿਹੜੀਆਂ ਟੀਮਾਂ ਸੀ ਪੁਲਿਸ ਦੀਆਂ, ਉਹ ਤਾਇਨਾਤ ਸੀ। ਤਾਂ ਇਸੇ ਦੌਰਾਨ ਧਰਤੀ ਦੇ ਵਿੱਚ ਡੂੰਘੇ ਟੋਏ ਵੀ ਪੁੱਟੇ ਗਏ ਔਰ ਇਸ ਤੋਂ ਇਲਾਵਾ ਜਿਹੜੇ ਕਹਿ ਸਕਦੇ ਹਾਂ ਕਿ ਰੇਤੇ ਦੇ ਔਰ ਮਿੱਟੀ ਦੇ ਭਰ ਕੇ ਜਿਹੜੇ ਥੈਲੇ ਨੇ ਰੱਖੇ ਗਏ ਨੇ, ਕਿਉਂਕਿ ਜਾਂਚ ਏਜੰਸੀਆਂ ਨੂੰ ਇਹ ਵੀ ਖਦਸ਼ਾ ਕਿ ਕਿਤੇ ਨਾ ਕਿਤੇ ਹੋਰ ਕੈਮੀਕਲ ਬੰਬ ਨੇ ਜਿਹੜੇ ਜਾਂ ਕੈਮੀਕਲ ਜਿਹੜੀ ਬੰਬ ਸਮੱਗਰੀ ਹੈ ਜਿਹੜੀ ਉਹ ਇੱਥੇ ਮੌਜੂਦ ਹੋ ਸਕਦੀ ਹੈ। ਕਿਤੇ ਨਾ ਕਿਤੇ ਜੇਕਰ ਜਾਂਚ ਦੌਰਾਨ ਉਹ ਸਮੱਗਰੀ ਬਲਾਸਟ ਹੁੰਦੀ ਹੈ ਤਾਂ ਫਿਰ ਟੀਮਾਂ ਇਹਨਾਂ ਬੰਕਰਾਂ ਦੇ ਵਿੱਚ ਵੜ ਕੇ ਆਪਣਾ ਬਚਾਅ ਕਰ ਸਕਦੀਆਂ ਨੇ। ਇਸ ਦੇ ਲਈ NIA ਦੇ ਵੱਲੋਂ ਪਹਿਲਾਂ ਤੋਂ ਹੀ ਪੂਰੀ ਜਿਹੜੀ ਤਿਆਰੀ ਆ ਉਹ ਖਿੱਚ ਦਿੱਤੀ ਗਈ ਸੀ ਔਰ ਹੁਣ NIA ਨੇ ਜਾਂਚ ਪ੍ਰਕਿਰਿਆ ਹੋਰ ਵੀ ਤੇਜ਼ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਪਿੰਡ ਜੀਦਾ ਵਿਖੇ ਬੀਤੇ 9 ਸਤੰਬਰ, 9-10 ਸਤੰਬਰ ਨੂੰ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਗੁਰਪ੍ਰੀਤ ਸਿੰਘ ਨਾਮ ਦਾ ਨੌਜਵਾਨ, ਜੋ ਕਿ 19 ਸਾਲਾ ਨੌਜਵਾਨ ਹੈ, ਉਹ ਬੰਬ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੀਡੀਆ ਰਿਪੋਰਟਾਂ ਮੁਤਾਬਕ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਕਿ ਕੈਮੀਕਲ ਬੰਬ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਇਸੇ ਦੌਰਾਨ ਉਹ ਖੁਦ ਜ਼ਖਮੀ ਹੋ ਜਾਂਦਾ, ਕਿਉਂਕਿ ਬੰਬ ਸੀ ਜਿਹੜਾ ਉਹ ਬਲਾਸਟ ਹੋ ਚੁੱਕਿਆ ਸੀ। ਔਰ ਇਸ ਤੋਂ ਬਾਅਦ ਨੌਜਵਾਨ ਦਾ ਪਿਤਾ ਵੀ ਇਸ ਮਾਮਲੇ ਦੇ ਵਿੱਚ, ਇਸ ਘਟਨਾ ਦੇ ਵਿੱਚ ਗੰਭੀਰ ਜ਼ਖਮੀ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਸੀ ਔਰ ਫਿਰ ਇਹ ਮਾਮਲਾ ਜਾਂਚ ਏਜੰਸੀਆਂ ਦੇ ਧੱਕੇ ਚੜਿਆ ਤੇ ਫਿਰ ਜਾਂਚ ਏਜੰਸੀਆਂ ਹੁਣ ਇਸ ਮਾਮਲੇ ਦੀ ਜਾਂਚ ਪ੍ਰਕਿਰਿਆ ਜਿਹੜੀ ਆ ਉਹਨਾਂ ਨੇ ਤੇਜ਼ ਕਰ ਦਿੱਤੀ ਹੈ, ਜਾਂਚ ਕੀਤੀ ਜਾ ਰਹੀ ਹੈ NIA ਦੇ ਵੱਲੋਂ। ਤੁਹਾਨੂੰ ਦੱਸ ਦਈਏ ਕਿ ਹੁਣ NIA ਬਠਿੰਡਾ ਦੇ ਪਿੰਡ ਜੀਦਾ ਵਿਖੇ ਪਹੁੰਚੀ ਸੀ, ਜਿੱਥੇ ਡੂੰਘਾਈ ਦੇ ਨਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਤੋਂ ਬਾਅਦ ਔਰ ਦਿੱਲੀ ਦੇ ਵਿੱਚ ਇੱਕ ਬੰਬ ਧਮਾਕਾ ਹੋਇਆ, ਜਿਸ ਦੇ ਵਿੱਚ ਦਰਜਨਾਂ ਲੋਕਾਂ ਦੀ ਮੌਤ ਹੋ ਚੁੱਕੀ ਸੀ ਤੇ ਉਸ ਮਾਮਲੇ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ NIA ਦੇ ਵੱਲੋਂ ਛਾਪੇਮਾਰੀ ਕਰਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਉਸ ਮਾਮਲੇ ਨੂੰ ਇਸ ਮਾਮਲੇ ਦੇ ਨਾਲ ਜੋੜ ਕੇ ਵੇਖਿਆ ਜਾ ਰਿਹਾ ਸੀ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਮੀਡੀਆ ਰਿਪੋਰਟਾਂ ਮੁਤਾਬਕ ਜਿਹੜੀਆਂ ਕੜੀਆਂ ਸੀ, ਤਾਰਾਂ ਸੀ, ਉਹ ਜੰਮੂ ਕਸ਼ਮੀਰ ਤੱਕ ਜੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ, ਮੀਡੀਆ ਰਿਪੋਰਟਾਂ ਮੁਤਾਬਕ ਦੱਸਿਆ ਜਾ ਰਿਹਾ। ਔਰ ਬਠਿੰਡਾ ਦੀ ਜਿਹੜੀ ਐਸਐਸਪੀ ਸੀ ਮੈਡਮ, ਉਹਨਾਂ ਨੇ ਵੀ ਕਈ ਖੁਲਾਸੇ ਕੀਤੇ ਸੀ ਕਿ ਇਸ ਨੌਜਵਾਨ ਨੇ ਮਨੁੱਖੀ ਬੰਬ ਬਣ ਕੇ ਜੰਮੂ ਕਸ਼ਮੀਰ ਦੇ ਵਿੱਚ ਜਾ ਕੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ, ਪਰ ਕਿਤੇ ਨਾ ਕਿਤੇ ਇਹ ਜਿਹੜੀ ਕੋਸ਼ਿਸ਼ ਆ, ਇਹ ਵਾਰਦਾਤ ਦੀ ਕੋਸ਼ਿਸ਼ ਆ, ਇਹ ਨਾਕਾਮ ਰਹੀ, ਕਿਉਂਕਿ ਜਿਹੜਾ ਬੰਬ ਸੀ ਉਸ ਵੇਲੇ ਹੀ ਫਟ ਚੁੱਕਿਆ ਸੀ ਔਰ ਇਸ ਤੋਂ ਬਾਅਦ ਨੌਜਵਾਨ ਗੰਭੀਰ ਜ਼ਖਮੀ ਹੋਇਆ ਸੀ। ਤਾਂ ਹੁਣ ਉਸ ਮਾਮਲੇ ਦੇ ਵਿੱਚ ਜਾਂਚ ਏਜੰਸੀਆਂ ਨੇ, NIA ਨੇ ਜਿਹੜੀ ਆਪਣੀ ਜਾਂਚ ਪ੍ਰਕਿਰਿਆ ਉਹ ਤੇਜ਼ ਕਰ ਦਿੱਤੀ ਹੈ। ਹੁਣ ਆਉਣ ਵਾਲੇ ਦਿਨਾਂ ਵਿੱਚ ਦੇਖਣਾ ਹੋਵੇਗਾ ਕਿ ਜਾਂਚ ਏਜੰਸੀਆਂ ਦੇ ਹੱਥ ਕੁਝ ਹੋਰ ਲੱਗੇਗਾ ਕੀ ਜਾਂਚ ਏਜੰਸੀਆਂ ਇਹ ਤੈਅ ਕਰ ਸਕਣਗੀਆਂ, ਇਹ ਜਾਂਚ ਤੋਂ ਬਾਅਦ ਇਹ ਗੱਲ ਸਾਫ਼ ਕਰ ਸਕਣਗੀਆਂ ਕਿ ਇਸ ਮਾਮਲੇ ਦੇ ਪਿੱਛੇ, ਇਸ ਘਟਨਾ ਦੇ ਪਿੱਛੇ ਕਿਸ ਦਾ ਹੱਥ ਹੋ ਸਕਦਾ, ਕਿਹੜੇ-ਕਿਹੜੇ ਸੰਗਠਨ ਨੇ ਜਿਹੜੇ ਉਹ ਨੌਜਵਾਨ ਦੇ ਸੰਪਰਕ ਦੇ ਵਿੱਚ ਹੋ ਸਕਦੇ ਨੇ? ਸੋ ਇਹ ਆਉਣ ਵਾਲਾ ਸਮਾਂ ਦੱਸੇਗਾ।